ਸਾਡੇ ਬੱਚੇ ਸਾਉਣ ਦੇ ਮਹੀਨੇ ਰੋਟੀ ਨਹੀਂ ਖਾਂਦੇ ਹੈਗੇ, ਪਿੰਡ ਤੋਂ ਬਾਹਰ ਹੋ ਜਾਂਦੇ ਨੇ, ਵਗ ਜਾਂਦੇ ਨੇ ਪਿੰਡ ਚੋਂ ਨਿਕਲ ਕੇ ਵੀ ਅਸੀਂ ਕਿਵੇਂ ਰੋਟੀ ਖਾਈਏ, ਅਸੀਂ ਗਰੀਬ ਕੀ ਕਿੱਧਰ ਜਾਈਏ ਹੁਣ? ਸਾਡੇ ਕੋਲੇ ਕਿਹੜਾ ਬਾਹਲੇ ਰਿਪੋਰਟ ਨੇ ਵੀ ਅਸੀਂ ਹੋਰ ਕਿਤੇ ਥਾਂ ਲੈ ਕੇ ਹੋਰ ਪਾ ਲਾਂਗੇ।
ਬਹੁਤ ਜ਼ਿਆਦਾ ਨਿੰਦਣਯੋਗ ਹੈ ਜਿਹੜਾ ਇੱਥੇ ਦਾ ਐਮਐਲਏ ਆ harpalsinghcheema ਜੀ, ਜਦ ਕਿ ਉਹ ਮੈਨੂੰ ਪਤਾ ਲੱਗਿਆ ਉਹ ਇੱਥੇ ਆ ਕੇ ਗਿਆ, ਦੇਖ ਕੇ ਗਿਆ ਮੌਕਾ, ਬਟ ਉਹਦੇ ਤੇ ਕੋਈ ਧਿਆਨ ਨਹੀਂ।
ਜਿਹੜਾ ਇਹ ਮਸਲਾ ਹੱਡਾ ਰੋੜੀ ਦਾ ਹੈ, ਇਹ ਇਕੱਲਾ ਗ੍ਰਾਮ ਪੰਚਾਇਤ ਦੇ ਹੱਥ 'ਚ ਤਾਂ ਇਹ ਹੈ ਨਹੀਂ ਵੀ ਇਕੱਲੀ ਗ੍ਰਾਮ ਪੰਚਾਇਤ ਲਿਖ ਕੇ ਦੇ ਦੇ ਚੱਕੀ ਗਈ ਜੀ। ਇਹ ਮਰੱਬੇਬੰਦੀ ਦੇ ਕੱਟੀ ਹੋਈ ਹੈ।
ਦੁਬਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਦੀ ਵਜ੍ਹਾ ਨਾਲ ਕੇਰਾਂ ਤਾਂ ਉਹ ਪਹਿਲਾਂ ਕਹਿੰਦੇ ਸੀ ਵੋਟਾਂ ਤੋਂ ਪਹਿਲਾਂ ਵੀ ਇਹ ਅਸੀਂ ਚੁਕਾਵਾਂਗੇ, ਵਾਅਦੇ ਕਰਕੇ ਜਾਂਦੇ ਸੀਗੇ, ਸਾਡੇ ਕੋਲੇ ਆਉਂਦੇ ਸੀਗੇ, ਵਾਅਦੇ ਕਰਕੇ ਜਾਂਦੇ ਸੀ ਤੇ ਵਾਅਦਿਆਂ ਤੋਂ ਫਿਰ ਆਪੀ ਮੁੱਕਰਦੇ ਰਹੇ।
ਗਰੀਬ ਜਨਤਾ ਕੋਲੇ ਪਹੁੰਚ ਨਹੀਂ ਹੈਗੀ। ਪਹੁੰਚ ਨਾ ਹੋਣ ਕਰਕੇ ਅਸੀਂ ਐਸਸੀ ਵਰਗ 'ਚ ਰਹਿੰਦੇ ਹਾਂ, ਇਹ ਆਬਾਦੀ ਦੇ ਵਿੱਚ ਆ। ਬ- ਬਹੁਤ ਕਈ ਪਿੰਡਾਂ 'ਚ ਇਹ ਆਬਾਦੀ 'ਚੋਂ ਬਾਹਰ ਕੱਢੀ ਆ ਕਾਨੂੰਨ ਮੁਤਾਬਕ, ਪਰ ਸਾਡੇ ਨਾਲ ਕੁਛ ਘੜਾਮ ਚੌਧਰੀ ਧੱਕਾ ਕਰੀ ਜਾਂਦੇ ਨੇ।
ਵੀਰ ਜੀ, ਅਸੀਂ ਬਹੁਤ ਦੁਖੀ ਹਾਂ, ਬਹੁਤ ਜ਼ਿਆਦਾ, ਜਿੰਨਾ ਵੀ ਕਹੋ। ਅਸੀਂ ਘੱਟੋ ਘੱਟ ਵੀ ਪੰਜ ਛੇ ਸਾਲ ਹੋਏ ਸਰਪੰਚ ਹਾੜੇ ਕੱਢਦੇ ਨੂੰ, ਧੱਕੇ ਨਾਲ ਪਿਛਲਾ ਸਰਪੰਚ ਸਿੱਟ ਗਿਆ ਮੱਝ। ਅੱਜ ਉਹ ਪਤਾ ਕਰ ਲਓ, ਉਹਦੀ ਵੀਡੀਓ ਬਣੀ ਹੋਈ ਆ, ਤਾਂ ਵੀ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਉਹ ਕਿਸੇ ਅਫਸਰ ਨੇ ਤਾਂ ਕਿਸੇ ਨੇ ਪੈਰ ਨਹੀਂ ਲਾਏ, ਫਿਰ ਸਰਪੰਚ ਇਕੱਲਾ ਕੀ ਕਰੂ?
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News zero two eight Sach ਦੀ। ਸੋ ਅਸੀਂ ਅੱਜ ਦਿੜ੍ਹਬੇ ਦੇ ਪਿੰਡ ਗੁੱਜਰਾਂ ਦੇ ਵਿੱਚ ਖੜੇ ਹਾਂ। ਸੋ ਇੱਕ ਬਹੁਤ ਹੀ ਪੇਚੀਦਾ ਮਸਲਾ ਸਾਡੀ ਨੌਲੇਜ ਦੇ ਵਿੱਚ ਆਇਆ। ਪਿੰਡ ਗੁੱਜਰਾਂ ਦੇ ਵਿੱਚ ਕੀ ਹੋਇਆ? ਵੈਸੇ ਇੱਥੇ ਮਤਲਬ ਕੋਈ ਅਤਕਥਨੀ ਨਹੀਂ, ਪਿੰਡ ਗੁੱਜਰਾਂ ਤਕਰੀਬਨ ਸੁਰਖੀਆਂ ਦੇ ਵਿੱਚ ਹੀ ਰਹਿੰਦਾ, ਜਿਵੇਂ ਕਿ ਪਿਛਲੀ ਵਾਰੀ ਇੱਕ ਧਨਾੜ ਲੋਕਾਂ ਨੇ ਕੁੱਟ ਕੇ ਬੰਦਾ ਵੀ ਮਤਲਬ ਕਹਿਤਾ ਉਹ ਕ- ਖਤਮ ਕਰਤਾ ਸੀ। ਉਸ ਤੋਂ ਬਾਅਦ ਦਾਰੂ ਦਾ ਵੀ ਕਾਫੀ ਇੱਥੇ ਕਈ ਕੇਸ ਹੋ ਗਏ ਸੀ, ਦਾਰੂ ਪੀ ਕੇ ਆਪਣੇ ਭਾਈਚਾਰੇ ਦੇ ਲੋਕ ਮਤਲਬ ਖਤਮ ਹੋ ਗਏ ਸੀ, ਖ- ਮਰ ਚੁੱਕੇ ਸੀ। ਤੇ ਇਹਦੇ ਨਾਲ ਹੀ ਇੱਕ ਅੱਜ ਹੋਰ ਬਿਲਕੁਲ ਇਹ ਕਹਿ ਲਓ ਵੀ ਦਿਲ ਨੂੰ ਝੰਜੋੜਨ ਵਾਲਾ ਮਸਲਾ ਸਾਹਮਣੇ ਆਇਆ। ਹੋਇਆ ਕੀ ਤੇ ਇਹ ਪਿੰਡ ਦੇ ਬਿਲਕੁਲ ਨਜ਼ਦੀਕ ਹੱਡਾਂ ਰੋੜੀ, ਜੋ ਮਤਲਬ ਕਹਿ ਲਓ ਕਾਗਜ਼ਾਂ ਦੇ ਵਿੱਚ ਇਹ ਹੈ ਨਹੀਂ, ਪਰ ਜੋ ਧਨਾੜ ਲੋਕ ਕਹਿ ਲਓ ਜਾਂ ਆਪਣੇ ਆਪ ਨੂੰ ਉੱਚੇ ਸਮਝਣ ਵਾਲੇ ਕਹਿ ਲਓ, ਉਹ ਧੱਕੇ ਨਾਲ ਕੀ ਕਰਦੇ ਆ, ਇੱਥੇ ਡੰਗਰ ਜੋ ਮਰੇ ਹੋਏ ਡੰਗਰ ਹੁੰਦੇ ਆ, ਉਹਨਾਂ ਦਾ ਜੋ ਮਤਲਬ ਚੀਰ ਪਾੜ ਲਾ ਲਓ ਜਾਂ ਚਮੜਾ ਲਾਹ ਕੇ ਇਸ ਤਰੀਕੇ ਸਿੱਟ ਜਾਂਦੇ ਆ। ਜੋ ਨੇੜੇ ਤੇੜੇ ਦੇ ਘਰ ਨੇ, ਇਹਨਾਂ ਦਾ ਮਤਲਬ ਰਹਿਣਾ ਬੜਾ ਦੁੱਭਰ ਹੋ ਰਿਹਾ। ਸੋ ਇਸੇ ਮਸਲੇ ਵਿੱਚ azadsamajparty ਦੇ sangrur ਤੋਂ ਜੋ ਲੀਡ ਕਰ ਰਹੇ ਨੇ, ਸਾਡੇ ਨਾਲ ਕੈਪਟਨ ਹਰਪਾਲ ਸਿੰਘ ਜੀ ਨੇ, ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦਾ ਇਸ ਪੂਰੇ ਮਸਲੇ ਬਾਰੇ ਕੀ ਕਹਿਣਾ ਹੈ। ਸਤਿ ਸ੍ਰੀ ਅਕਾਲ ਸਰ ਜੀ। ਸਤਿ ਸ੍ਰੀ ਅਕਾਲ। ਇਹ ਜੋ ਤੁਸੀਂ ਦੇਖ ਰਹੇ ਹੋ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਇਸ ਬਾਰੇ ਤਾਂ ਮੇਰਾ ਇਹੀ ਕਹਿਣਾ ਕਿ ਸਾਡੇ ਜਿਹੜਾ ਗਰੀਬ ਤਬਕਾ ਹੈ, ਗਰੀਬ ਤਬਕੇ ਨੂੰ ਦੱਬਿਆ ਜਾ ਰਿਹਾ। ਕਿਉਂ ਦੱਬਿਆ ਜਾ ਰਿਹਾ? ਕਿਉਂਕਿ ਇਹ ਘਰਾਂ ਦੇ ਬਿਲਕੁਲ ਨਜ਼ਦੀਕ।
ਇਹਦੀ ਇੰਨੀ ਜ਼ਿਆਦਾ ਬਦਬੂ ਘਰਾਂ ਦੇ ਵਿੱਚ ਵੜਦੀ ਆ, ਜਿਸ ਕਾਰਨ ਬੱਚਿਆਂ ਨੂੰ ਬਿਮਾਰੀਆਂ, ਬੱਚੇ ਸਹੀ ਤਰੀਕੇ ਨਾਲ ਪੜ੍ਹ ਨਹੀਂ ਸਕਦੇ, ਬੱਚੇ ਸਹੀ ਤਰੀਕੇ ਨਾਲ ਖਾਣਾ ਨਹੀਂ ਖਾ ਸਕਦੇ, ਉਹਨਾਂ ਦੇ ਖੁਦ ਪਰਿਵਾਰ ਪਰੇਸ਼ਾਨ ਨੇ। ਲੇਕਿਨ ਇਹਨਾਂ ਦੀ ਇਹ ਲੜਾਈ ਕਈ ਸਾਲਾਂ ਤੋਂ ਚੱਲ ਰਹੀ ਆ। ਕਿਸੇ ਵੀ ਲੀਡਰ ਦਾ, ਕਿਸੇ ਵੀ ਸਰਪੰਚ ਦਾ ਇਸ ਵੱਲ ਕੋਈ ਧਿਆਨ ਨਹੀਂ। ਇਹ ਬਹੁਤ ਜ਼ਿਆਦਾ ਨਿੰਦਣਯੋਗ ਹੈ ਜਿਹੜਾ ਇੱਥੇ ਦਾ ਐਮਐਲਏ ਆ harpalsinghcheema ਜੀ, ਜਦ ਕਿ ਉਹ ਮੈਨੂੰ ਪਤਾ ਲੱਗਿਆ ਉਹ ਇੱਥੇ ਆ ਕੇ ਗਿਆ, ਦੇਖ ਕੇ ਗਿਆ ਮੌਕਾ, ਬਟ ਉਹਦੇ ਤੇ ਕੋਈ ਧਿਆਨ ਨਹੀਂ ਹੋ ਰਿਹਾ। ਕਿਉਂ ਨਹੀਂ ਧਿਆਨ ਹੋ ਰਿਹਾ? ਇਹ ਸਿੱਧਾ ਦਾ ਸਿੱਧਾ ਮੈਂ ਕਹੂੰ ਕਿਉਂਕਿ ਇਹ ਐਸਸੀ ਵਰਗ ਦਾ ਏਰੀਆ ਹੈ। ਐਸਸੀ ਵਰਗ ਦੀ ਅੱਜ ਤੱਕ ਨਾ ਤਾਂ ਸੁਣਾਈ ਹੋਈ ਆ, ਨਾ ਕੋਈ ਸੁਣਦਾ। ਇਹ ਜਿਹੜਾ ਇਹ ਮਸਲਾ ਗਾ, ਅੱਜ ਅਸੀਂ ਮੈਂ ਇਹਨਾਂ ਬਾਈਆਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਭੀਮ ਆਰਮੀ ਤੁਹਾਡੇ ਨਾਲ ਚੱਲੂਗੀ। ਜਿੱਥੇ ਵੀ ਇਹ 'ਚ ਦੀ ਕੇਸ ਲੱਗੇ, ਡੀਸੀ ਦੇ ਜਾਣਾ ਪਵੇ, ਕਿਤੇ ਵੀ ਜਾਣਾ ਪਵੇ, ਭੀਮ ਆਰਮੀ ਤੁਹਾਡੇ ਨਾਲ ਚੱਲੂਗੀ। ਇਹ ਤੁਸੀਂ ਮੈਂ ਇਹਨੂੰ ਕੈਮਰਾ ਨੂੰ ਕਹਿਣਾ ਦਿਖਾ, ਪਸ਼ੂ ਬਿਲਕੁਲ ਗਲਿਆ ਪਿਆ, ਪੱਚੀ ਮੀਟਰ ਦੀ ਦੂਰੀ ਤੇ ਘਰ ਨੇ। ਇਹ ਵਿਚਾਰੇ ਰਹਿੰਦੇ ਹੋਣਗੇ, ਕੀ ਇਹ ਖਾਣਾ ਖਾਂਦੇ ਹੋਣਗੇ? ਇਹ ਬਹੁਤ ਦੁਖਦਾਈ ਗੱਲ ਹੈ ਇੱਕ। ਮੈਂ ਫੇਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਅਸੀਂ ਤੁਹਾਡੇ ਨਾਲ ਹੈ, ਇਹ ਮਸਲਾ ਪੂਰਾ ਅਸੀਂ ਹੱਲ ਕਰਾਂਗੇ। ਮੈਂ ਫੇਰ ਕਹਿਣਾ ਵਾਰੀ-ਵਾਰੀ, ਇਹ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੇ harpalsinghcheema ਜੀ ਆ, ਉਹਨਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਮੈਂ ਸਾਰਿਆਂ ਵੱਲੇ ਹੱਥ ਜੋੜ ਕੇ ਕਹਿਣਾ ਵੀ ਤੁਸੀਂ ਬਿਲਕੁਲ ਬੇਚਿੰਤ ਹੋ ਜਾਓ, ਇਹ ਲੜਾਈ ਆਪਾਂ ਲੜਾਂਗੇ। ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ ਜੀ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਸੁ।
ਜਿੱਦਾਂ ਆਪਣੇ ਕੈਪਟਨ ਹਰਭਜਨ ਸਿੰਘ ਜੀ ਨੇ ਦੱਸਿਆ, ਸੋ ਇਸ ਤੋਂ ਪਹਿਲਾਂ ਤੁਸੀਂ ਪ੍ਰਸ਼ਾਸਨ ਕੋਲੇ ਜਾਂ ਜੋ ਮਤਲਬ ਇਸ ਇਲਾਕੇ ਨੂੰ ਐਮਐਲਏ ਡੀਲ ਕਰ ਰਿਹਾ ਉਸ ਕੋਲੇ ਇਹ ਗੱਲ ਪਹੁੰਚਾਈ ਹੋਏਗੀ, ਤਾਂ ਉਹਨਾਂ ਦਾ ਇਸ ਮਸਲੇ ਬਾਰੇ ਕੀ ਕਹਿਣਾ ਹੈ?
ਇਹ ਸਰਪੰਚ ਦੇ ਮਾਧਿਅਮ ਰਾਹੀਂ ਐਮਐਲਏ ਸਾਹਿਬ ਤੱਕ ਇਹ ਕਹਾਣੀ ਪਹੁੰਚੀ ਹੋਈ ਹੈ ਜੀ। ਇਹਦਾ ਕੇਸ ਵੀ ਲੱਗਿਆ ਹੋਇਆ ਸੀਗਾ। ਕੇਸ ਵੀ ਇਸ ਵਜ੍ਹਾ ਦੇ ਨਾਲ ਮਤਲਬ ਥੱਲੇ ਦਬਾ ਦਿੱਤਾ ਗਿਆ ਵੀ ਉਹ ਫਾਈਲ ਹੀ ਨਹੀਂ ਉੱਪਰ ਉੱਠਣ ਦਿੱਤੀ ਲੋਕਾਂ ਨੇ।
ਅੱਛਾ ਜੀ।
ਉਸ ਕਰਕੇ ਇਹ ਦੁਬਾਰੇ ਦ- ਘੱਟੋ ਘੱਟ ਚਾਰ ਤੋਂ ਪੰਜ ਸਾਲਾਂ ਦਾ ਇਹ ਪੁਰਾਣਾ ਮਸਲਾ ਚੱਲ ਰਿਹਾ ਸੀਗਾ ਵੀ ਇਹ ਹੱਡਾ ਰੋੜੀ ਇੱਥੋਂ ਚੱਕੀ ਜਾਵੇ। ਫੇਰ ਦੁਬਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਦੀ ਵਜ੍ਹਾ ਨਾਲ ਕੇਰਾਂ ਤਾਂ ਉਹ ਪਹਿਲਾਂ ਕਹਿੰਦੇ ਸੀ ਵੋਟਾਂ ਤੋਂ ਪਹਿਲਾਂ ਵੀ ਇਹ ਅਸੀਂ ਚੁਕਾਵਾਂਗੇ, ਵਾਅਦੇ ਕਰਕੇ ਜਾਂਦੇ ਸੀਗੇ, ਸਾਡੇ ਕੋਲੇ ਆਉਂਦੇ ਸੀਗੇ, ਵਾਅਦੇ ਕਰਕੇ ਜਾਂਦੇ ਸੀ ਤੇ ਵਾਅਦਿਆਂ ਤੋਂ ਫਿਰ ਆਪੀ ਮੁੱਕਰਦੇ ਰਹੇ ਜੀ।
ਜੀ ਜੀ ਜੀ
ਹੁਣ ਤੱਕ ਇਸ ਮਸਲੇ ਦਾ ਉਹਨਾਂ ਨੇ ਦੁਬਾਰੇ ਦੁਬਾਰੇ ਫਿਰ ਅਸੀਂ ਉਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਡੀ ਪਹੁੰਚ ਹੀ ਨਹੀਂ ਹੋਈ ਜੀ ਉਹਨਾਂ ਤੱਕ ਦੁਬਾਰੇ ਤਾਂ।
ਠੀਕ ਹੈ ਜੀ। ਤੁਸੀਂ ਕੁਝ ਕਹਿਣਾ ਕਰ ਚਾਹੋਗੇ ਜੀ? ਆਪਣਾ ਕੀ ਨਾਮ ਹੈ ਜੀ?
ਕਰਨੈਲ ਸਿੰਘ ਜੀ।
ਅੱਛਾ, ਕਰਨੈਲ ਸਿੰਘ ਜੀ, ਜਿੱਦਾਂ ਸਾਹਿਬ ਨੇ ਤੇ ਆਪਣੇ ਗੁਰਸੇਵਕ ਸਿੰਘ ਜੀ ਨੇ ਦੱਸਿਆ, ਚਲੋ।
ਤੁਸੀਂ ਵੀ ਕੁਝ ਇਸ ਬਾਰੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ, ਤੇ ਕਿਉਂਕਿ ਤੁਸੀਂ ਜਿਹੜੇ ਮਤਲਬ ਸਾਹਿਬ ਹੋ ਗਏ, ਇਹ ਹੋ ਗਏ, ਤਾਂ ਤਕਰੀਬਨ ਬਾਹਰ ਰਹਿ ਕੋਈ ਨੌਕਰੀ ਕਰਦਾ, ਕੋਈ ਉਸਦਾ ਜ਼ਿਆਦਾ ਤੁਹਾਨੂੰ ਇਹ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਇਸ ਪੂਰੇ ਮਸਲੇ ਬਾਰੇ ਕੀ ਕਹੋਗੇ?
ਸਰ ਜੀ, ਅਸੀਂ ਇਹ ਮਸਲੇ ਨੂੰ ਸਰਪੰਚ ਨੂੰ ਵੀ ਪੂਰਾ ਮਤਲਬ ਧਿਆਨ ਚ ਲਿ- ਲਿਆਂਦਾ ਤੇ ਸਾਡਾ ਇਹ ਚੀਜ਼ ਦਾ ਮਤਾ ਵੀ ਪੈ ਚੁੱਕਿਆ ਸੀ ਪਿਛਲੇ ਜੋ ਸਰਪੰਚ ਸੀ ਐਸੀ ਭਾਈਚਾਰੇ ਵੇਲੇ। ਤੇ ਫਿਰ ਇਸ ਤੋਂ ਬਾਅਦ ਅਸੀਂ ਨੇ ਬੀਡੀਪੀਓ, ਡੀਡੀਪੀਓ, ਡੀਸੀ, ਏਡੀਸੀ ਤੱਕ ਮੰਨ ਲਾ ਇਹ ਮਤੇ ਨੂੰ ਪੂਰਾ ਧਿਆਨ ਚ ਲਿਆਂਦਾ। ਤੇ ਉਸ ਤੋਂ ਬਾਅਦ sangrur ਤੋਂ ਵੀ ਅਸੀਂ ਇਹ ਕੇਸ ਦਾ ਵੀ ਮਸਲਾ ਜਿਹੜਾ ਲ- ਉਸੇ ਤਰ੍ਹਾਂ ਲੈ ਲਿਆ ਸੀ, ਕੇਸ ਤੱਕ ਵੀ ਲਿਆਂਦਾ ਜੀ। ਪਰ ਤਾਂ ਕਿਉਂਕਿ ਸਾਡੇ ਕੋਲ ਗਰੀਬ ਜਨਤਾ ਕੋਲੇ ਪਹੁੰਚ ਨਹੀਂ ਹੈਗੀ, ਪਹੁੰਚ ਨਾ ਹੋਣ ਕਰਕੇ ਅਸੀਂ ਐਸੀ ਵਰਗ 'ਚ ਰਹਿੰਦੇ ਹਾਂ। ਇਹ ਆਬਾਦੀ ਦੇ ਵਿੱਚ ਆ, ਬ- ਬਹੁਤ ਕਈ ਪਿੰਡਾਂ 'ਚ ਇਹ ਆਬਾਦੀ 'ਚੋਂ ਬਾਹਰ ਕੱਢੀ ਆ ਕਾਨੂੰਨ ਮੁਤਾਬਕ, ਪਰ ਸਾਡੇ ਆ ਕੁਛ ਘੜਾਮ ਚੌਧਰੀ ਧੱਕਾ ਕਰੀ ਜਾਂਦੇ ਨੇ ਤੇ ਸਾਨੂੰ ਡਰਾਉਂਦੇ ਨੇ ਵੀ ਅਸੀਂ ਤੁਹਾਡੇ ਤੇ ਇੱਕ ਹੋਰ ਕੇਸ ਪਵਾ ਦਾਂਗੇ ਥਾਣੇ 'ਚੋਂ, ਜੇ ਕੋਈ ਰੋਕੂਗਾ ਅਸੀਂ ਤੁਹਾਨੂੰ ਮਾੜਾ ਥਾਣੇ 'ਚ ਫਸਾ ਦਾਂਗੇ। ਇਸ ਤਰ੍ਹਾਂ ਸਾਨੂੰ ਗਰੀਬ ਜਨਤਾ ਨੂੰ ਦਬਾਇਆ ਜਾ ਰਿਹਾ ਜੀ। ਸਾਡੀ ਕੋਈ ਵੀ ਐਮਐਲਏ ਜਾਂ ਕੋਈ ਐਮਪੀ ਸਾਡੀ ਜਾਂ ਮੌਜੂਦਾ ਮੁੱਖ ਮੰਤਰੀ, ਇਹ ਮੌਜੂਦਾ ਮੁੱਖ ਮੰਤਰੀ ਮੁੱਖ ਮ- ਆਪਣਾ ਭਗਵੰਤ ਮਾਨ ਕੋਲੇ ਚਿੱਠੀਆਂ ਵੀ ਗਈਆਂ ਹੋਈਆਂ ਨੇ ਜਿਹਦੀਆਂ, ਪਰ ਉਸ ਸਮੇਂ ਜਦੋਂ ਉਹ ਇਲੈਕਸ਼ਨਾਂ ਤੋਂ ਮਤਲਬ ਪਹਿਲਾਂ ਆਏ ਸੀ, ਉਹ ਕਹਿੰਦੇ ਸੀ ਵੀ ਅਸੀਂ ਚਾਰ ਚਾਰ ਪਿੰਡਾਂ ਦੀਆਂ ਇਕੱਠੀਆਂ ਕਰਾ ਕੇ ਇਹਨਾਂ ਨੂੰ ਚੁਕਾ ਦਾਂਗੇ।
ਜੀ।
ਪਰ ਹੁਣ ਉਹ ਚਾਰ ਚਾਰ ਪਿੰਡਾਂ ਦੀ ਐਕਟ ਬਣਿਆ ਪਿਆ, ਪਤਾ ਨਹੀਂ ਨਹੀਂ ਬਣਿਆ ਪਿਆ, ਸਾਨੂੰ ਕੋਈ ਚੀਜ਼ ਦਾ ਪਤਾ ਨਹੀਂ ਹੈਗਾ, ਪਰ ਇਹ ਚੁਕਾਈਆਂ ਨਹੀਂ ਜਦੋਂ।
ਜੀ।
ਇਸ ਮਸਲੇ ਨੂੰ ਵੀ ਪੂਰੀ ਗੰਭੀਰਤਾ ਨਾਲ ਲਿਆ ਜਾਵੇ। ਇੱਥੇ ਜਿਹੜਾ ਸਾਰਾ ਸਮਾਜ ਆ ਨਾ ਇਹ ਜਗ੍ਹਾ ਲੈ ਸਕਦਾ, ਕਿਉਂਕਿ ਇਹਨਾਂ ਦੀ ਜਿਹੜੀ ਆਰਥਿਕ ਸਥਿਤੀ ਆ ਬਹੁਤ ਕਮਜ਼ੋਰ ਆ। ਸਾਰੇ ਇੱਥੇ ਗਰੀਬ ਜਨਤਾ, ਮਜ਼ਦੂਰ ਭਾਈਚਾਰਾ ਤੇ ਐਸੀ ਭਾਈਚਾਰਾ ਰਹਿ ਰਿਹਾ ਤੇ ਸਾਡੇ ਨਾਲ ਕਾਫੀ ਟਾਈਮ ਤੋਂ ਚੱ- ਧੱਕਾ ਹੋ ਰਿਹਾ ਤੇ ਸਾਰੇ ਪਿੰਡ ਦਾ ਗੰਦਾ ਪਾਣੀ ਇੱਧਰ ਨੂੰ ਜਾਣ ਜਾਣ ਕੇ ਛੱਡਿਆ ਜਾ ਰਿਹਾ। ਜਦ ਕਿ ਸਾਡੇ ਪਿੰਡ ਨੂੰ ਦੋ ਡਰੇਨਾਂ ਲੱਗੀਆਂ ਹੋਈਆਂ ਨੇ। ਉੱਚ ਵਰਗ ਦੇ ਲੋਕਾਂ ਦਾ ਜੋ ਪਾਣੀ ਆ ਉਹ ਤੇ ਡਰੇਨਾਂ 'ਚ ਪਾ ਦਿੰਦੇ ਨੇ, ਸਾਡੇ ਇੱਧਰ ਸਾਰਾ ਪਾਣੀ ਮਤਲਬ ਵੀ ਇਕੱਠਾ ਕਰਕੇ ਗਰੀਬ ਜਨਤਾ ਦੇ ਕਣੀ ਛੱਡਿਆ ਜਾਂਦਾ ਜੀ।
ਸਾਡੇ ਨਾਲ ਸ਼ੇਰ ਸਿੰਘ ਜੀ ਨੇ। ਤੁਹਾਡਾ ਨਾਮ ਸ਼ੇਰ ਸਿੰਘ ਹੈ ਜੀ?
ਸ਼ੇਰ ਸਿੰਘ ਜੀ ਪਿੰਡ ਗੁੱਜਰ।
ਕਿਉਂ ਬਾਈ ਕਹਿ ਰਹੇ ਸੀ, ਇਸੇ ਕਰਕੇ ਮੈਂ ਸ਼ੇਰ ਸਿੰਘ ਬੋਲਤਾ। ਸੋ ਆਪਾਂ ਇਹਨਾਂ ਨੂੰ ਵੀ ਪੁੱਛਾਂਗੇ ਕਿਉਂ। ਦੇਖੋ ਹੁਣ ਅਸੀਂ ਵੀਡੀਓ ਬਣਾ ਰਹੇ ਸੀ, ਮਤਲਬ ਸਾਨੂੰ ਵੀ ਇਦਾਂ ਲੱਗਿਆ ਯਾਰ ਇਹ ਕੀ ਹੋ ਰਿਹਾ, ਅਸੀਂ ਵੀਡੀਓ ਬਣਾ ਰਹੇ ਹਾਂ, ਉਧਰ ਕੁੱਤਿਆਂ ਨੇ ਆਪਣਾ ਰਾਜ ਸ਼ੁਰੂ ਕਰਤਾ। ਮਤਲਬ ਜਦੋਂ ਇਸ ਤਰ੍ਹਾਂ ਬੰਦਿਆਂ ਨੂੰ ਦੇਖ ਕੇ ਇਹ ਸ਼ਾਂਤ ਨਹੀਂ ਹੋਏ ਤਾਂ ਇਕੱਲੇ ਕਿਹੜੇ ਬੱਚੇ ਦਾ ਕੀ ਹਾਲ ਹੋਵੇਗਾ। ਸੋ ਆਪਾਂ ਪੂਰਾ ਇਹਨਾਂ ਤੋਂ ਵੀ ਅਹ, ਸੁਣਦੇ ਹਾਂ ਕੀ ਕਹਿਣਾ ਚਾਹੁੰਦੇ ਨੇ।
ਵੀਰ ਜੀ, ਅਸੀਂ ਬਹੁਤ ਦੁਖੀ ਹਾਂ, ਬਹੁਤ ਜ਼ਿਆਦਾ, ਜਿੰਨਾ ਵੀ ਕਹੋ। ਅਸੀਂ ਘੱਟੋ ਘੱਟ ਵੀ ਅੱਜ ਪੰਜ ਛੇ ਸਾਲ ਹੋਏ ਸਰਪੰਚ ਦੇ ਹਾੜੇ ਕੱਢਦੇ ਨੂੰ, ਧੱਕੇ ਨਾਲ ਪਿਛਲਾ ਸਰਪੰਚ ਸਿੱਟ ਗਿਆ ਮੱਝ। ਅੱਜ ਉਹ ਪਤਾ ਕਰ ਲਓ, ਉਹਦੀ ਵੀਡੀਓ ਬਣੀ ਹੋਈ ਆ।
ਅੱਛਾ ਜੀ।
ਤਾਂ ਵੀ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਨਾ ਉਹਦੇ ਹੱਡਾ ਰੋੜੀ ਹੈਗੀ ਆ, ਉਹਦੇ ਕਾਗਜ਼ਾਂ ਕਢਾ ਲਓ ਜੀ, ਹੱਡਾ ਰੋੜੀ ਹੈ ਨਹੀਂ ਉਰੇ।
ਅੱਛਾ ਜੀ।
ਉਰੇ ਇਹਨਾਂ ਨੇ ਜੱਟਾਂ ਨੇ ਤਬਾਦਲਾ ਕਰਤਾ ਜੀ, ਨੰਬਰ ਹੀ ਹੁਣ ਹੀ ਚਾੜਿਆ ਪਿਛਲੇ ਸਾਲ।
ਅੱਛਾ ਜੀ।
ਸਰਪੰਚ ਮੰਨ ਕੇ ਆਇਆ ਜੱਜ ਦੇ ਸੁਨਾਮ ਜਾ ਕੇ ਪਤਾ ਕਰ ਲਓ ਸਰਪੰਚ ਤੋਂ।
ਜ਼ਮੀਨ ਦੇ ਵਿੱਚ ਕੋਈ ਬੋਲੀ ਉਰੇ ਹੈ ਨਹੀਂ ਜੋ ਉਹਨਾਂ ਨੇ ਉਹਨਾਂ ਕਰਕੇ ਲੋ- ਗਰੀਬ ਜਨਤਾ ਨੂੰ ਧੱਕਾ ਕਰਿਆ ਜਾਂ ਬਹੁਤ ਜ਼ਿਆਦਾ ਕਰਿਆ ਜਾ ਰਿਹਾ। ਅਸੀਂ ਹੱਥ ਬੰਨ੍ਹ ਕੇ ਵੀ ਕਹਿੰਦਾ ਸਰਪੰਚ ਸਾਹਿਬ ਨੂੰ ਵੀ, ਵੀਰ ਸਾਹਿਬ ਨੂੰ ਬਹੁਤ ਬੇਨਤੀ ਕੀਤੀ ਪਰ ਮੰਨਿਆ ਨਹੀਂ ਕੋਈ। ਸਾਡੇ ਬੱਚੇ ਬਿਮਾਰ ਹੁੰਦੇ ਨੇ, ਕੁੱਤੇ ਵੱਢਦੇ ਨੇ ਜੀ, ਆ ਕੇ ਪਤਾ ਕਰ ਦੇਖੋ ਕੀ ਹਾਲ ਹੈ ਸਾਡੇ ਗਰੀਬ ਬੰਦਿਆਂ ਦਾ, ਪਰ ਸਾਡੀ ਕੋਈ ਸੁਣਵਾਈ ਨਹੀਂ।
ਜੀ। ਸੋ ਇਹ ਸੀ ਸ਼ੇਰ ਸਿੰਘ, ਤੇ ਇਹਨਾਂ ਨੇ ਵੀ ਇਹੀ ਦੱਸਿਆ ਜੋ ਮੇਨ ਮੁੱਦਾ ਹੈ ਕਿ ਮਤਲਬ ਹੱਡਾ ਰੋੜੀ ਦਾ ਕਾਫੀ ਪਰੇਸ਼ਾਨੀ ਹੈ। ਸੋ ਆਪਾਂ ਟਾਈਮ ਕੱਢ ਕੇ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ ਤੇ ਉਹਨਾਂ ਦਾ ਇਸ ਮਸਲੇ। ਹਾਂਜੀ, ਆਪਾਂ ਇਹ ਗੁੱਜਰਾਂ ਦੇ ਜਿਹੜੇ ਮਾਤਾ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਜੋ ਆਪਾਂ ਦੇਖ ਕੇ ਆਏ ਹਾਂ, ਮਤਲਬ ਮਸਲਾ ਦੇਖ ਕੇ ਆਏ ਹਾਂ, ਉੱਥੇ ਮ- ਮੈਨੂੰ ਤਾਂ ਬੜਾ ਹੋਇਆ ਇੱਕ ਊਂਠ ਪਿਆ ਹੈ, ਹਨਾ, ਰਾਜਸਥਾਨ ਦਾ ਜਿਹਨੂੰ ਆਪਾਂ ਜਹਾਜ਼ ਕਹਿੰਦੇ ਹੁੰਦੇ ਆ, ਤੇ ਉਹ ਤਾਂ ਵੈਸੇ ਹੀ ਅਹ ਕਹਿੰਦੇ ਨੇ ਵੀ ਥੋੜੀ ਜਿਹੀ ਗਰਮੀ ਹੋਵੇ ਵੈਸੇ ਹੀ ਮੁਸ਼ਕ ਮਾਰਦਾ, ਇੱਥੇ ਤੱਕ ਉਹਦੀ ਹਵਾੜ ਆ ਰਹੀ ਹੈ। ਸੋ ਆਪਾਂ ਉਹ, ਅਹ ਮਾਤਾ ਨਾਲ ਵੀ ਗੱਲ ਕਰਾਂਗੇ। ਮਾਤਾ, ਕਿਆ ਮਤਲਬ ਇਹ ਜੋ ਦੇਖ ਰਹੇ ਹੋ ਤੁਸੀਂ, ਕਿੱਦਾਂ ਲੱਗਦਾ ਤੁਹਾਨੂੰ?
ਸਾਡਾ ਤਾਂ ਬਹੁਤ ਬੁਰਾ ਹਾਲ ਹੈ ਜੀ, ਇਹ ਸਾਡੇ ਬੱਚਿਆਂ ਦਾ ਵੀ ਬਹੁਤ ਬੁਰਾ ਹਾਲ ਹੈਗਾ। ਤੇ ਇਹ ਹੁਣ ਅਸੀਂ ਬਹੁਤ ਜ਼ੋਰ ਲਾ ਲਿਆ ਚੱਕਣ ਪਿੱਛੇ, ਇਹ ਚੱਕੀ ਨਹੀਂ ਗਈ ਹੈਗੀ, ਦੇਖ ਲੈ। ਹੁਣ ਅਸੀਂ ਕਰੀਏ ਕੀ? ਇਹਨੂੰ ਤਾਂ ਐਂ ਵੀ ਚੱਕਣੀ ਚਾਹੀਦੀ ਹੈਗੀ ਇਹ। ਸਾਡੇ ਬੱਚੇ ਸਾਉਣ ਦੇ ਮਹੀਨੇ ਰੋਟੀ ਨਹੀਂ ਖਾਂਦੇ ਹੈਗੇ, ਪਿੰਡ ਤੋਂ ਬਾਹਰ ਹੋ ਜਾਂਦੇ ਨੇ, ਵਗ ਜਾਂਦੇ ਨੇ ਪਿੰਡ ਚੋਂ ਨਿਕਲ ਕੇ, ਵੀ ਅਸੀਂ ਕਿਵੇਂ ਰੋਟੀ ਖਾਈਏ, ਅਸੀਂ ਗਰੀਬ ਕੀ ਕਿੱਧਰ ਜਾਈਏ ਹੁਣ? ਸਾਡੇ ਕੋਲੇ ਕਿਹੜਾ ਬਾਹਲੇ ਰਿਪੋਰਟ ਨੇ ਵੀ ਅਸੀਂ ਹੋਰ ਕਿਤੇ ਥਾਂ ਲੈ ਕੇ ਹੋਰ ਪਾ ਲਾਂਗੇ।
ਚਲੋ ਉਹ ਤਾਂ ਠੀਕ ਹੈ ਮਾਤਾ, ਜਦੋਂ ਪਿੱਛੇ ਜੇ ਵੋਟਾਂ ਪੈ ਕੇ ਹਟੀਆਂ ਨੇ ਉਸ ਵੇਲੇ ਤਕਰੀਬਨ ਹਰ ਪਾਰਟੀ ਦਾ ਨੁਮਾਇੰਦਾ ਜਿਹੜਾ ਵੋਟਾਂ ਮੰਗਣ ਆਇਆ ਹੋਊ ਆਇਆ ਹੋਊ, ਤਾਂ ਤੁਸੀਂ ਉਹਨਾਂ ਨਾਲ ਕੋਈ ਇਸ ਵਿਸ਼ੇ ਤੇ ਗੱਲ ਕਰੀ?
ਬਹੁਤ ਨੂੰ ਕਹਿੰਦੇ ਆ ਜੀ, ਵਾਧੂ ਕਹਿੰਦੇ ਆ। ਸਰਪੰਚ ਤਾਂ ਸਮਕਾ ਇੱਥੇ ਧੱਕੇ ਲਾ ਲਾ ਕੇ ਨਾ ਉਰੋਂ ਧੱਕੇ ਲਾ ਲਾ ਕੇ ਉੱਥੇ ਪਸ਼ੂ ਛੱਡ ਕੇ ਆਉਂਦਾ ਮੈਸਾਂ। ਜੇ ਸਾਡੇ ਬੱਚਿਆਂ ਨੇ ਬੋਲਿਆ ਤਾਂ ਉਹਦੇ ਗਲਮੇ ਨੂੰ ਹੱਥ ਪਾ ਲਿਆ, ਤਾਂ ਉਹਦੇ ਥੱਪੜ ਮਾਰਨ ਤੱਕ ਗਏ ਸਰਪੰਚ ਆਪ ਖੁਦ। ਫੇਰ ਅਸੀਂ ਆਹ ਟੋਏ ਨੂੰ ਕਿਹਾ, ਆਹ ਟੋਆ ਦੇਖ ਲਓ, ਅਸੀਂ ਇਹ ਟੋਏ ਨੂੰ ਕਿਹਾ ਵੀ ਨਾ ਟੋਆ ਪੱਟੋ, ਨਾ ਟੋਆ ਪੱਟੋ, ਸਾਡੇ ਬੱਚੇ ਡੁੱਬਦੇ ਨੇ ਵਿੱਚ। ਇੱਥੋਂ ਚੱਲੀ ਸਾਈਕਲੀ, ਸੋਹਣੇ ਬੱਚੇ ਵਿੱਚ ਗਏ ਅਸੀਂ ਨੇ ਮੁੰਡੇ ਇਥੋਂ ਬੁਲਾ ਲੈਂਦੇ ਹੁਣ, ਜਿਹੜੇ ਮੁੰਡੇ ਅਸੀਂ ਖੜਾਏ, ਖੜਾ ਕੇ ਰੱਸਾ ਲਿਆਂਦਾ, ਰੱਸਾ ਲਿਆ ਕੇ ਤੇ ਉਹ ਸਾਈਕਲ ਹੀ ਕੱਢੀ, ਨਾਲੇ ਬੱਚੇ ਕੱਢੇ।
ਜੀ।
ਉਹਨਾਂ ਦਾ ਜ਼ਿੰਮੇਵਾਰ ਕੌਣ ਹੈਗਾ? ਹੁਣ ਜਦੋਂ ਇੱਥੇ ਡੰਗਰ ਸਿੱਟ ਕੇ ਜਾਂਦੇ ਨੇ, ਡੰਗਰਾਂ ਨੂੰ ਕੁੱਤੇ ਖਾਂਦੇ ਨੇ। ਆਹ ਭੈਣ ਪਿੱਛੇ ਭੈਣ ਆ ਜੀ, ਉਹ ਆਈ ਜਦੋਂ ਕਿ ਨਾ ਉਹਦੇ ਕੁੱਤਿਆਂ ਨੇ ਢਾਹ ਲਈ, ਕੁੱਤਿਆਂ ਨੇ ਢਾਹ ਲਈ ਨਾ ਜਦੋਂ ਉਹਦਾ ਇੰਨਾ ਗੁੱਠਾ ਖਾ ਗਿਆ ਹਲਕਿਆ ਹੋਇਆ ਕੁੱਤਾ। ਹੁਣ ਅਸੀਂ ਕੀ ਕਰੀਏ ਦੱਸ? ਸਾਡੀ ਤਾਂ ਕਿਸੇ ਨੇ ਨਹੀਂ ਸੁਣੀ, ਨਾ ਕਿਸੇ ਸਰਪੰਚ ਨੇ ਸੁਣੀ ਆ, ਕਿਸੇ ਨੇ ਨਹੀਂ ਸੁਣੀ ਹੈਗੀ। ਸਾਨੂੰ ਤਾਂ ਪੰਜ ਛੇ ਸਾਲ ਹੋ ਗਏ ਫਿਰਦਿਆਂ ਨੂੰ।
ਸੋ ਜਿਵੇਂ ਕਿ ਆਪਾਂ ਪਿਛੇ ਵੀਡੀਓ ਦੇ ਵਿੱਚ ਦੇਖਿਆ ਹੈ ਪਿੰਡ ਗੁੱਜਰਾਂ ਦਾ ਜੋ ਮਤਲਬ ਮੌਜੂਦਾ ਹਾਲਾਤ ਸੀਗੇ ਤੇ ਜੋ ਉਸ ਇਲਾਕੇ ਦੇ ਲੋਕ ਨੇ ਆਪੋ ਆਪਣੀ ਉਹਨਾਂ ਨੇ ਪ੍ਰਤੀਕਿਰਿਆ ਦਿੱਤੀ। ਸੋ ਅਸੀਂ ਅੱਜ ਉਸੇ ਵਿਸ਼ੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਨੇ, ਇਹਨਾਂ ਦਾ ਨਾਮ ਮੇਜਰ ਸਿੰਘ ਹੈ। ਸੋ ਵੈਸੇ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਪੰਚਾਇਤਾਂ ਨੇ ਉਹ ਪੰਜਾਬ ਸਰਕਾਰ ਵੱਲੋਂ ਭੰਗ ਕੀਤੀਆਂ ਹੋਈਆਂ ਨੇ, ਪਰ ਸਰ ਆਪਣੇ ਕਾਰਜਕਾਰੀ ਸਰਪੰਚ ਨੇ। ਸੋ ਆਪਾਂ ਪੂਰੇ ਵਿਸ਼ੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰਪੰਚ ਸਾਹਿਬ, ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਜਾਂ ਕਈ ਸਾਲਾਂ ਤੋਂ ਇੱਕ ਹੱਡਾ ਰੋੜੀ ਦਾ ਮਸਲਾ ਚੱਲ ਰਿਹਾ ਹੈ। ਉਹ ਸਾਡੇ ਧਿਆਨ ਦੇ ਵਿੱਚ ਆਇਆ, ਅਸੀਂ ਉਸ ਨੂੰ ਕਵਰ ਕੀਤਾ ਤੇ ਜੋ ਉਸ ਇਲਾਕੇ ਦੇ ਲੋਕ ਨੇ ਜਾਂ ਉਸ ਜਿੱਥੇ ਉਹ ਜਿਹੜੇ ਬਸਤੀ ਲਾ ਲਓ ਜਾਂ ਜਿਸ ਜੋ ਮੁਹੱਲਾ ਲਾ ਲਓ, ਉਸ ਦੇ ਵਿੱਚ ਜੋ ਲੋਕ ਨੇ ਉਹਨਾਂ ਨੇ ਆਪੋ ਆਪਣੀ ਪ੍ਰਤੀਕਿਰਿਆ ਦਿੱਤੀ। ਉਹ ਕਾਫੀ ਪਰੇਸ਼ਾਨ ਲੱਗੇ ਸੀ, ਜਿਵੇਂ ਉਹਨਾਂ ਨੇ ਦੱਸਿਆ ਕਿ ਅਸੀਂ ਬਹੁਤ ਪਰੇਸ਼ਾਨ ਹੈ, ਤੇ ਉਹਦੇ ਨਾਲ ਹੀ ਅਸੀਂ ਤੁਹਾਡਾ ਪੱਖ ਜਾਣਨਾ ਚਾਹਾਂਗੇ। ਕਿਰਪਾ ਕਰਕੇ ਜੋ ਵੀ ਉਸ ਮਸਲੇ ਤੇ ਜੋ ਵੀ ਫੈਸਲਾ ਆਇਆ, ਸਰਕਾਰ ਦਾ ਲਾ ਲਓ, ਕੋਰਟ ਦਾ ਲਾ ਲਓ, ਤੇ ਕਿਰਪਾ ਕਰਕੇ ਸਾਡੇ ਨਾਲ ਸਾਂਝਾ ਕਰੋ।
ਸਰਪੰਚ ਕੋਈ ਵੀ ਹੋਵੇ, ਆਪਣੇ ਨਗਰ ਦੇ ਵਿੱਚ ਕਦੇ ਵਿਗਾੜ ਨਹੀਂ ਕਰਦਾ, ਪਿੰਡ ਦਾ ਵਿਕਾਸ ਹੀ ਕਰਨਾ ਚਾਹੁੰਦਾ ਹੁੰਦਾ। ਪਰ ਕਈ ਮਸਲੇ ਇਹੋ ਜਿਹੇ ਹੁੰਦੇ ਨੇ ਜਿਹੜੇ ਸਰਕਾਰਾਂ ਦੇ ਮਸਲੇ ਹੁੰਦੇ ਨੇ ਜਾਂ ਅਫਸਰਾਂ ਦੇ ਮਸਲੇ ਹੁੰਦੇ ਨੇ। ਜਿਹੜਾ ਇਹ ਮਸਲਾ ਹੱਡਾ ਰੋੜੀ ਦਾ ਹੈ, ਇਹ ਇਕੱਲਾ ਗ੍ਰਾਮ ਪੰਚਾਇਤ ਦੇ ਹੱਥ 'ਚ ਤਾਂ ਇਹ ਹੈ ਨਹੀਂ ਵੀ ਇਕੱਲੀ ਗ੍ਰਾਮ ਪੰਚਾਇਤ ਲਿਖ ਕੇ ਦੇ ਦੇ ਚੱਕੀ ਗਈ ਜੀ। ਇਹ ਮਰੱਬੇਬੰਦੀ ਵੇਲੇ ਕੱਟੀ ਹੋਈ ਹੈ। ਉਦੋਂ ਵੀ ਪਿਛਲੇ ਪੰਜ ਸਾਲਾਂ 'ਚ ਕੇਸ ਵੀ ਚੱਲੇ ਹੈ, ਡੀਡੀਪੀਓ ਦੇ ਵੀ ਫੈਸਲਾ ਹੋਇਆ ਹੈ, ਸੁਨਾਮ ਵੀ ਕੋਰਟ 'ਚ ਹੋਇਆ, sangrur ਵੀ ਹੋਇਆ। ਉਹ ਕਿਸੇ ਅਫਸਰ ਨੇ ਤਾਂ ਕਿਸੇ ਨੇ ਪੈਰ ਨਹੀਂ ਲਾਏ, ਫਿਰ ਸਰਪੰਚ ਇਕੱਲਾ ਕੀ ਕਰੂ?
ਠੀਕ ਹੈ ਜੀ। ਬਾਕੀ ਜਿਵੇਂ ਪਿਛਲੇ ਦਿਨੀ ਜਿਹੜਾ ਆਪਣੇ ਪੰਚਾਇਤ ਮੰਤਰੀ ਨੇ ਹਰਜੋਤ ਬੈਂਸ ਜੀ, ਉਹਨਾਂ ਦਾ ਇੱਕ ਇਹ ਮੰਨ ਲਓ ਕਿ ਟਵੀਟ ਲਾ ਲਓ ਜਾਂ ਉਹਨਾਂ ਦਾ ਇੱਕ ਮੈਸੇਜ ਆਇਆ ਸੀ, ਹੁਕਮ ਆਇਆ ਸੀ ਕਿ ਜੋ ਹੱਡਾ ਰੋਟੀ ਹੈ ਇਹ ਪਿੰਡ ਤੋਂ ਆਬਾਦੀ ਤੋਂ ਦੂਰ ਰਹਿਣੀ ਚਾਹੀਦੀ ਹੈ। ਸੋ ਇਸ ਬਾਰੇ ਵੀ ਕੁਝ ਕਹਿਣਾ ਚਾਹੋਗੇ?
ਇਹਨਾਂ ਬਾਰੇ ਤਾਂ ਗੱਲਾਂ ਕਹਿਣ ਨੂੰ ਹੋਰ ਨੇ, ਕਰਨ ਨੂੰ ਹੋਰ ਨੇ। ਪਿਛਲੀ ਸਰਕਾਰ ਵੀ ਕਹਿੰਦੀ ਪੰਜ ਚਾਰ ਚਾਰ ਪਿੰਡਾਂ ਦੀ ਇਕੱਠੀ ਕਰਦਾ ਸੀ, ਸਾਨੂੰ ਇਹ 'ਚ ਕੋਈ ਪ੍ਰੋਬਲਮ ਹੀ ਨਹੀਂ ਕਰਦਾ ਨਾ, ਸਾਡੇ ਕੰਨੇ ਲੈ ਜਾਣ ਜਿੱਥੇ ਲੈ ਜਾਣੀ ਹੈ।
ਠੀਕ ਹੈ ਸਰਪੰਚ ਸਾਹਿਬ, ਬਾਕੀ ਇਸ ਮਸਲੇ ਦੇ ਨਾਲ ਤੁਸੀਂ ਜੋ ਉਸ ਉਸ ਇਲਾਕੇ ਦੇ ਲੋਕ ਨੇ ਉਹਨਾਂ ਨੂੰ ਲੈ ਕੇ ਜੋ ਆਪਣੇ ਇਲਾਕੇ ਦਾ ਐਮ ਐਲ ਏ ਹੈ ਜੋ ਦਿੜਬੇ ਨੂੰ ਡੀਲ ਕਰ ਰਿਹਾ ਸ੍ਰੀ ਹਰਪਾਲ ਸਿੰਘ ਜੀ ਚੀਮਾ, ਉਹਨਾਂ ਨੂੰ ਵੀ ਮਿਲੇ ਹੋਵੋਗੇ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੋਵੇਗੀ?
ਉਹ ਮੇਰੇ ਨਾਲ ਉਹਨਾਂ ਦੀ ਚੀਮਾ ਸਾਹਿਬ ਦੀ ਕੋਈ ਗੱਲ ਨਹੀਂ ਹੋਈ, ਪਰ ਇਹ ਵਿਹੜੇ ਵਾਲੇ ਬੰਦੇ ਮਿਲੇ ਨੇ ਉਹਨਾਂ ਨੂੰ, ਉਹ ਆ ਕੇ ਵੀ ਕਿਹੜਾ ਦੇਖ ਕੇ ਗਏ ਨੇ, ਪਰ ਅਗਲੇ ਫੈਸਲੇ ਦਾ ਨਹੀਂ ਪਤਾ ਵੀ ਕੀ ਦਿੱਤਾ ਨਾ ਬਈ।
ਅੱਛਾ ਸਰਪੰਚ ਸਾਹਿਬ, ਮੰਨ ਲਓ ਜੋ ਅਗਲਾ ਪਲਾਨ ਹੈ ਜਿਹਦੇ ਵਿੱਚ ਵੋਟਾਂ ਪੈਣਗੀਆਂ, ਜੋ ਵੀ ਫਤਵਾ ਪਿੰਡ ਵਾਲਿਆਂ ਦਾ ਹੁੰਦਾ ਹੈ, ਉਹ ਫਤਵਾ ਤੁਹਾਡੇ ਹੱਕ ਦੇ ਵਿੱਚ ਆ ਜਾਂਦਾ ਹੈ, ਦੁਬਾਰਾ ਤੋਂ ਫੇਰ ਸਰਦਾਰ ਮੇਜਰ ਸਿੰਘ ਜੀ ਗੁੱਜਰਾਂ ਦੇ ਸਰਪੰਚ ਬਣ ਜਾਂਦੇ ਨੇ, ਤਾਂ ਇਸ ਮਸਲੇ ਨੂੰ ਕਿਸ ਤਰ੍ਹਾਂ ਲਾਉਂਗੇ ਜੀ?
ਇਸ ਮਸਲੇ ਨੂੰ ਅਸੀਂ ਤਾਂ ਪ- ਪਿੰਡ ਦੇ ਸਹਿਯੋਗ ਦੇ ਨਾਲ, ਜਿਵੇਂ ਵਿਹੜਿਆਂ ਦੇ ਸਹਿਯੋਗ ਦੇ ਨਾਲ ਜਾ ਕੇ ਅਸੀਂ ਚੋਰਾ ਚੋਰੀ ਕਰ ਸਕਦੇ ਹਾਂ, ਸਰਕਾਰ ਲਵੇ ਪਿੱਟ ਸਕਦੇ ਹਾਂ ਜਾ ਕੇ, ਫੈਸਲਾ ਸਰਕਾਰ ਨੇ ਕਰਨਾ ਕਿ ਨਾ।
ਅੱਛਾ ਜੀ, ਇਹ ਸਨ ਪਿੰਡ ਗੁੱਜਰਾਂ ਦੇ ਸਰਪੰਚ ਸਾਹਿਬ ਸਰਦਾਰ ਮੇਜਰ ਸਿੰਘ ਜੀ। ਸੋ ਇਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਸਰਪੰਚ ਇਹ ਨਹੀਂ ਚਾਹੁੰਦਾ ਕਿ ਮੇਰੇ ਪਿੰਡ ਦੇ ਵਿੱਚ ਕੋਈ ਕਿਸੇ ਨੂੰ ਪਰੇਸ਼ਾਨੀ ਹੋਵੇ। ਜਿਵੇਂ ਕਿ ਇੱਕ ਡਰਾਈਵਰ ਹੁੰਦਾ, ਜਦੋਂ ਗੱਡੀ ਨੂੰ ਚਲਾਉਂਦਾ ਹੈ, ਉਹ ਇਹ ਚਾਹੁੰਦਾ ਵੀ ਮੇਰੇ ਟਾਇਰ ਦੇ ਨੀਚੇ ਕੋਈ ਕੀੜੀ ਵੀ ਨਾ ਆਵੇ। ਸੋ ਸੇਮ ਇਹ ਕਿਰਦਾਰ ਜੋ ਪਿੰਡ ਦਾ ਸਰਪੰਚ ਹੁੰਦਾ ਉਹ ਹੁੰਦਾ, ਉਹ ਚਾਹੁੰਦਾ ਵੀ ਮੇਰੇ ਪਿੰਡ ਦੇ ਵਿੱਚ ਕੋਈ ਵੀ ਜੀਆ ਜੰਤ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸੋ।
ਇਸੇ ਕਰਕੇ ਜੋ ਇਹਨਾਂ ਦਾ ਕਹਿਣਾ ਕਿ ਮ- ਅ- ਅਗਲੇ ਪਲਾਨ ਦੇ ਵਿੱਚ ਅਗਰ ਮੈਂ ਬਣ ਜਾਂਦਾ ਹਾਂ ਤਾਂ ਕਰਨਾ ਤਾਂ ਸਰਕਾਰਾਂ ਨੇ ਹੈ, ਪਰ ਸਾਡੇ ਅਸੀਂ ਪਿੰਡ ਦੇ ਨਾਲ ਹਾਂ। ਅਸੀਂ ਕਦੇ ਵੀ ਨਹੀਂ ਚਾਹੁੰਦੇ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਪਰੇਸ਼ਾਨੀ ਹੋਵੇ ਤੇ ਜੋ ਸਰਪੰਚ ਦੇ ਨੀਚੇ ਰਹਿਣ ਵਾਲੇ ਵੋਟਰ ਨੇ ਜਾਂ ਸਾਡੇ ਨਾਗਰਿਕ ਨੇ, ਉਹ ਉਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਸੋ ਸਾਡੇ ਚੈਨਲ ਵੱਲੋਂ ਵੀ ਉਸ ਕੁਦਰਤ ਅੱਗੇ ਇਹੀ ਅਰਦਾਸ ਹੈ ਕਿ ਜੇ ਮਸਲਾ ਜਲਦੀ ਪਿੰਡ ਦੇ ਹੱਕ ਦੇ ਵਿੱਚ ਆਵੇ ਤੇ ਪਿੰਡ ਗੁੱਜਰਾਂ ਜੋ ਦਿੜਬੇ ਏਰੀਏ ਦੇ ਵਿੱਚ ਪੈਂਦਾ ਹੈ, ਅਮਨ ਅਮਾਨ ਦੇ ਨਾਲ ਰਹੇ। ਸੋ ਤੁਸੀਂ ਦੇਖ ਰਹੇ ਸੀ YouTube channel Only Truth News zero two eight Sach di Awaz. ਮਿਲਦੇ ਹਾਂ ਇਸ ਤਰ੍ਹਾਂ ਦੇ ਕਿਸੇ ਹੋਰ ਮੁੱਦੇ ਦੇ ਨਾਲ, ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।